ਪਹਿਲਾਂ ਤਾਂ ਇੱਕ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸਿਓ ਜ਼ਰੂਰ ਜਿਹੜੇ ਇਹਨਾਂ ਨੂੰ ਮਾਫੀ ਦੇਣ ਵਾਸਤੇ ਤਿਆਰ ਹੈਗੇ ਹੋ, ਤੇ ਮਾਫੀ ਦੇਣ ਵਾਸਤੇ ਤਿਆਰ ਕਿਉਂ ਤੇ ਕਿਉਂ ਇਹ ਮਾਫੀ ਦੇ ਲਾਇਕ ਆ? ਕਿਉਂਕਿ ਮੈਂ ਇੱਕ ਗੱਲ ਕਹਿਣਾ ਕਿ ਇਹਨਾਂ ਨੇ ਪਰਮ ਗੁਨਾਹ ਕੀਤਾ। ਪਰਮ ਗੁਨਾਹ ਕਿਹਨੂੰ ਕਹਿੰਦੇ ਆ? ਜਿਹਦੇ ਕਰਕੇ ਰਾਵਣ ਵੀ ਬਖਸ਼ਿਆ ਨਹੀਂ ਗਿਆ ਸੀਗਾ। ਰਾਵਣ ਨੂੰ ਪਾਰਵਤੀ ਦੇ ਕਹਿਣ ਤੇ ਸ਼ਿਵਜੀ ਨੇ ਮਾਫ ਨਹੀਂ ਕੀਤਾ ਸੀ। ਕਿਉਂ ਨਹੀਂ ਕੀਤਾ ਸੀ? ਉਹ ਕਹਿੰਦਾ ਕਤਲ ਕਰ ਦਿੰਦਾ, ਬਲਾਤਕਾਰ ਕਰ ਦਿੰਦਾ, ਕੋਈ ਗੁਨਾਹ ਹੁੰਦਾ ਅਸੀਂ ਮਾਫ ਕਰ ਦਿੰਦੇ, ਪਰ ਪਰਮ ਗੁਨਾਹ ਕੀ ਆ? ਕਹਿੰਦਾ ਸਾਧੂ ਦੇ ਭੇਸ ਦੇ ਵਿੱਚ ਇਹਨੇ ਇੱਕ ਕੀ ਆ ਜਾਤੀ ਜਿਹੜੀ ਹੈਗੀ ਆ ਜਿਹਨੂੰ ਸਭ ਤੋਂ ਵੱਧ ਪੂਜਨਿਕ ਮੰਨਿਆ ਜਾਂਦਾ ਸਾਧੂ ਜਾਤੀ ਨੂੰ, ਉਹਨੂੰ ਬਦਨਾਮ ਕੀਤਾ, ਉਹਦੇ ਭੇਸ ਧਾਰ ਕੇ ਨੇ ਸੀਤਾ ਦਾ ਅਪਹਰਨ ਕੀਤਾ, ਸੀਤਾ ਨੂੰ ਮੈਂ ਉੱਥੋਂ ਚੱਕ ਕੇ ਲਿਆਇਆ। ਤੇ ਇਹਨਾਂ ਲੋਕਾਂ ਨੇ ਵੀ ਸਾਡੀ ਸਿੱਖ ਕੌਮ ਦੀ ਨੁਮਾਇੰਦਾ ਜਮਾਤ ਦੇ ਮੈਂ ਕਿ ਲਿਬਾਸ ਪਾ ਕੇ ਇਹਨਾਂ ਨੇ ਸਾਨੂੰ ਬਰਬਾਦ ਕੀਤਾ। ਇਸ ਕਰਕੇ ਇਹ ਵੀ ਪਰਮ ਗੁਨਾਹ ਬਣਦਾ, ਉਸੇ ਕੈਟਾਗਰੀ ਦੇ ਵਿੱਚ ਆਉਂਦਾ ਤੇ ਮਾਫੀ ਦੇ ਲਾਇਕ ਹੈ ਨਹੀਂ। ਇਸੇ ਕਰਕੇ ਮੈਂ ਇਸ ਗੱਲ ਦੇ ਕੀ ਆ ਹਾਮੀ ਵਾਲ ਨਹੀਂ ਕਿ ਇਹਨਾਂ ਲੋਕਾਂ ਨੂੰ ਮਾਫੀ ਮਿਲਣੀ ਚਾਹੀਦੀ ਆ। ਤੇ ਮਾਫੀ ਮੰਗਦੇ ਕਿਹਦੇ ਤੋਂ? ਪਹਿਲਾਂ ਤਾਂ ਇਹ ਗੱਲ ਸਮਝਣ ਵਾਲੀ ਆ ਕਿ ਉੱਥੇ ਮਾਫੀ ਤੁਹਾਨੂੰ ਮਿਲਦੀ ਵੀ ਹੈ ਨਹੀਂ, ਕਿਉਂਕਿ ਤੁਸੀਂ ਜਿੱਥੋਂ ਮਾਫੀ ਮੰਗਣ ਗਏ ਹੋ ਅਕਾਲ ਤਖਤ ਮੂਹਰੇ, ਉਹਦੀ ਮਾਣ ਮਰਿਆਦਾ ਸਾਰੀ ਪ੍ਰਤਿਸ਼ਠਾ ਢਹਿ ਢੇਰੀ ਤੁਸੀਂ ਕੀਤੀ ਆ। ਤੇ ਉੱਥੇ ਰਬੜ ਦੀ ਸਟੈਂਪ ਆ ਹੁਣ ਜਿਹਦੋਂ ਜਾ ਕੇ ਮਾਫੀ ਮੰਗਣ ਗਏ ਹੋ। ਤੇ ਬੀਬੀ ਜਗੀਰ ਕੌਰ ਜੀ ਕੀ ਕਹਿੰਦੇ ਸੀ? ਕਹਿੰਦੇ ਅਸੀਂ ਮਾਫੀ ਮੰਗਣੀ ਸਿਖਾਉਣੇ ਆ, ਦੱਸਣਾ ਕਿ ਮਾਫੀ ਕਿਵੇਂ ਮੰਗੀ ਜਾਂਦੀ ਆ। ਇਹਦਾ ਮਤਲਬ ਅੰਦਰ ਪਸ਼ਚਾਤਾਪ ਹੈ ਨਹੀਂ। ਤੇ ਇਹ ਹਣ ਕੌਣ? ਇਹ ਸਾਰੇ ਲੱਕੜ ਬੱਗੇ ਦੀਆਂ ਨਸਲਾਂ ਨੇ, ਜਿਨ੍ਹਾਂ ਨੂੰ ਡਿਸਕਵਰੀ ਚੈਨਲ ਤੇ ਕਈ ਵਾਰੀ ਦੇਖਿਆ ਹੋਊ, ਇੱਕ ਜਾਨਵਰ ਨੂੰ ਭਜਾ ਭਜਾ ਕੇ ਨਾ ਹੰਭਾ ਲੈਂਦੇ ਆ, ਠੀਕ ਹੈ, ਲੱਕੜ ਬੱਗੇ ਹੰਭਾ ਲੈਂਦੇ ਆ, ਪਰ ਉੱਥੇ ਜਿਹੜਾ ਖੁੰਖਾਰ ਆ ਕੇ ਸ਼ੇਰ ਫਿਰ ਆ ਕੇ ਕੀ ਆ, ਪਹਿਲਾਂ ਝਪਟਾ ਮਾਰਦਾ, ਪਹਿਲਾਂ ਉਹ ਰੱਜਦਾ, ਤੇ ਲੱਕੜ ਬੱਗੇ ਨੇੜੇ ਤੇੜੇ ਘੂਰੀਆਂ ਲੈਂਦੇ ਤੁਰੇ ਫਿਰਦੇ। ਜਦੋਂ ਉਹ ਰੱਜ ਲੈਂਦਾ ਫਿਰ ਉਹ ਲੱਕੜ ਬੱਗੇ ਕੀ ਆ ਉਹਦੇ ਹੱਡ ਨੋਚਦੇ ਆ। ਉਸ ਕੀ ਆ ਬੇਮਾ ਕੇ ਜਿਹੜਾ ਸ਼ਾਕਾਹਾਰੀ ਇੱਕ ਜਾਨਵਰ ਹੁੰਦਾ ਮੱਝ ਦੇ ਰੂਪ ਦੇ ਵਿੱਚ, ਮੇਰੇ ਖਿਆਲ ਅਕਸਰ ਡਿਸਕਵਰੀ ਚੈਨਲ ਤੇ ਦੇਖਿਆ ਹੋਊ, ਉਹ ਲੱਕੜ ਬੱਗੇ ਫੇਰ ਕੀ ਆ ਸਾਰੀਆਂ ਹੱਡੀਆਂ ਚੂੰਡ ਜਾਂਦੇ ਆ। ਇਹ ਉਹੀ ਲੱਕੜ ਬੱਗੇ ਦੀਆਂ ਨਸਲਾਂ ਨੇ। ਤੇ ਬਘਿਆੜ ਕਿਹੜਾ ਅਸਲ ਜਿਹੜਾ ਸੀਗਾ ਉਹ ਕੌਣ ਸੀ? ਉਹ ਬਾਦਲ ਐਂਡ ਕੰਪਨੀ ਸੀ। ਇਹ ਬਾਦਲ ਐਂਡ ਕੰਪਨੀ ਦੇ ਹਿੱਸੇਦਾਰ ਰਹੇ ਆ। ਪਹਿਲਾਂ ਉਹ ਵੱਡੇ ਬਾਦਲ ਕੇ ਖਾਂਦੇ ਸੀ ਤੇ ਫਿਰ ਇਹ ਸਾਰੇ ਵਿੱਚ ਹਿੱਸੇਦਾਰ ਛਕਦੇ ਛਕਾਉਂਦੇ ਰਹੇ ਆ, ਇਹ ਉਹੀ ਲੱਕੜ ਬੱਗੇ ਨੇ। ਤੇ ਹੁਣ ਇਹ ਜਾ ਕੇ ਮਾਫੀ ਕਿੰਨਾ ਗੁਨਾਹਾਂ ਦੀ ਮੰਗਦੇ ਆ? ਅੱਜ ਕੀ ਆ ਉਸੇ ਕੌਮ ਦੇ ਸਾਰੇ ਜਿਹੜੇ ਕੀ ਆ ਗੁਨਾਹਗਾਰ ਜਿੱਥੇ ਸਾਬਤ ਹੋਏ ਆ, ਇਹ ਉਹਨਾਂ ਚਾਰ ਚੀਜ਼ਾਂ ਦੇ ਉੱਤੇ ਮਾਫੀ ਮੰਗੀ ਆ ਤੇ ਕੌਮ ਨੂੰ ਤਿਲਾਂਜਲੀ ਆਪ ਦਿੱਤੀ ਸੀ। ਸਾਰੇ ਭਾਗੀਦਾਰ ਸੀ। ਜਦੋਂ ਇਹਨਾਂ ਨੇ ਕਿਨਾਰਾ ਕੀਤਾ ਸੀ, ਕਹਿੰਦੇ ਅਸੀਂ ਪੰਜਾਬ ਦੀ ਪਾਰਟੀ ਆਂ ਜੀ, ਅਸੀਂ ਹੁਣ ਪੰਥਕ ਪਾਰਟੀ ਨਹੀਂ ਰਹੇ। ਤੇ ਅੱਜ ਚਾਰੇ ਮੁੱਦੇ ਪੰਥਕ ਹੀ ਕਿਉਂ ਲੈ ਕੇ ਗਏ ਹੋ? ਪਹਿਲਾ ਮੁੱਦਾ ਕਿਹੜਾ ਲੈ ਕੇ ਗਏ ਆ? ਸਰਸਾ ਸਾਧ ਨੇ ਜਿਹੜਾ ਸਵਾਂਗ ਧਾਰਿਆ ਸੀ, ਉਹਤੇ ਜਿਹੜਾ ਪਰਚਾ ਦੋ ਸੌ ਪਚਾਨਵੇਂ ਦਾ ਦਰਜ ਕਰਾਇਆ ਸੀ ਉਹ ਵਾਪਸ ਲੈਣ ਦੀ ਕਹਿੰਦੇ ਗਲਤੀ ਦੀ ਮਾਫੀ ਮੰਗਦੇ ਆ ਅਸੀਂ। ਦੂਜਾ ਮਾਫੀਨਾਮਾ ਕੀ ਆ? ਉਹ ਸਰਸਾ ਸਾਧ ਨੂੰ ਜਿਹੜੀ ਮਾਫੀ ਦਿੱਤੀ ਗਈ ਤੇ ਉਹਦੇ ਇਸ਼ਤਿਹਾਰ ਲਾਏ ਗਏ, ਠੀਕ ਹੈ ਨਾ, ਮਾਫੀ ਬਿਨਾਂ ਮੰਗੇ ਤੋਂ, ਇਹ ਸਾਰੇ ਵਿੱਚੇ ਮਲੂਕੇ ਸਾਰੇ ਰੱਖੜ ਸਾਰੇ ਵਿੱਚ ਸ਼ਾਮਲ ਸੀ ਚੰਦੂ ਮਾਜਰੇ ਵਰਗੇ, ਇਹਨਾਂ ਸਾਰਿਆਂ ਨੇ ਰਲ ਕੇ ਮਾਫੀ ਦਿੱਤੀ ਸੀ ਉਹ, ਤੇ ਜਿਹੜਾ ਡਰਾਮਾ ਰਚਿਆ ਸੀ ਉਹ ਸਾਰੇ ਐਕਸਪੋਜ਼ ਹੋ ਚੁੱਕਿਆ ਹੁਣ। ਤੇ ਤੀਜੀ ਜਿਹੜੀ ਕੀਤੀ ਆ ਬੁਰਜ ਜਵਾਹਰਕੇ ਤੋਂ, ਜਿਹੜੀ ਕਿ ਸਾਡੇ ਮਹਾਰਾਜ ਦੇ ਸਰੂਪ ਚੋਰੀ ਹੁੰਦੇ ਆ ਗਲੀਆਂ ਨਾਲੀਆਂ 'ਚ, ਸਾਡੇ ਅੰਗ ਅੰਗ ਗੁਰੂ ਨੇ ਕੀ ਆ ਰੋਲ ਕੇ ਸਾਡਾ ਅੱਖਾਂ ਦਾ ਮੋਤੀਆ ਲਾਹਿਆ, ਤੁਹਾਨੂੰ ਨੰਗੇ ਕੀਤਾ ਕੀ ਆ ਉਹਦੇ ਕੀ ਆ ਕਹਿੰਦੇ ਅਸੀਂ ਗਲਤੀ ਮੰਨਦੇ। ਤੇ ਜਿਹੜੇ ਦੋ ਸਿੱਖ ਨੌਜਵਾਨਾਂ ਦੇ ਸਿਰਾਂ 'ਚ ਫੈਰ ਮਾਰ ਕੇ ਮਾਰ ਕੇ ਕਹਿੰਦਾ ਵੀ ਪੁਲਿਸ ਅਣਪਛਾਤੀ ਆ, ਉਹਨਾਂ ਦਾ ਕਹਿੰਦੇ ਅਸੀਂ ਕੀ ਆ ਮਾਫੀ ਮੰਗਦੇ ਆ। ਤੇ ਚੌਥੀ ਮੰਗੀ ਆ ਸੁਮੇਧ ਸੈਣੀ ਨੂੰ ਡੀਜੀਪੀ ਲਾਉਣ ਖਾਤਰ, ਤੇ ਇੱਕ ਜਹਾਰ ਆਲਮ ਦੇ ਘਰ ਵਾਲੀ ਜਿਹਨੇ ਕਿ ਆਲਮ ਸੈਨਾ ਬਣਾ ਕੇ ਸਾਡੇ ਪੁੱਤਾਂ ਦਾ ਸ਼ਿਕਾਰ ਖੇਡਿਆ, ਉਹਦੇ ਵਾਸਤੇ ਮਾਫੀ ਮੰਗੀ ਆ। ਮੈਨੂੰ ਐਂ ਦੱਸ ਦਿਓ ਕਿ ਚਾਰ ਹੀ ਗੁਨਾਹ ਇਹਨਾਂ ਦੇ? ਇਹਨਾਂ ਚਾਰੇ ਗੁਨਾਹਾਂ ਤੋਂ ਵੀ ਵੱਡਾ, ਸਭ ਤੋਂ ਵੱਡਾ ਗੁਨਾਹ ਕੀ ਆ? ਤੁਸੀਂ ਸਿੱਖਾਂ ਦੀ ਨੁਮਾਇੰਦਾ ਜਮਾਤ ਹੋ ਕੇ ਓਏ ਤੁਸੀਂ ਅਕਾਲ ਤਖਤ ਨੂੰ ਅੰਦਰੋਂ ਖਤਮ ਕੀਤਾ। ਕਾਂਗਰਸ ਨੇ ਅਕਾਲ ਤਖਤ ਬਾਹਰੋਂ ਢਾਇਆ, ਤੁਸੀਂ ਅੰਦਰੋਂ ਢਾਇਆ, ਸਾਰੇ ਵਿੱਚ ਸ਼ਾਮਲ ਰਹੇ ਹੋ। ਤੇ ਢਾਇਆ ਕਿਵੇਂ ਆ ਇਹ ਸਾਰੇ ਤੁਸੀਂ ਬਿਹਤਰ ਜਾਣਦੇ ਹੋ। ਅੱਜ ਸੁਮੇਧ ਸੈਣੀ ਤੇ ਉਹਦੀ ਤਾਂ ਮਾਫੀ ਮੰਗ ਲਈ, ਪਰ ਮੈਨੂੰ ਐਂ ਦੱਸੋ, ਦਰਬਾਰਾ ਸਿੰਘ ਗੁਰੂ ਜਿਹੜਾ ਕਿ ਉੱਨੀ ਸੌ ਛਿਆਸੀ ਦੇ ਵਿੱਚ ਜਿਹੜੇ ਕੀ ਆ ਨਕੋਦਰ ਕਾਂਡ ਵਾਪਰਦਾ, ਜਿਹਦੇ ਵਿੱਚ ਨੌਜਵਾਨ ਸਾਡੇ ਸਿੱਖ ਜਵਾਕ ਮਰਦੇ ਆ, ਉਹਦੇ ਵਿੱਚ ਕੀ ਆ ਉਹਨਾਂ ਦੇ ਪੋਸਟਮਾਰਟਮ ਤੋਂ ਕੀ ਆ ਕਰਾ ਕੇ ਉਹਨਾਂ ਦੀਆਂ ਡੈੱਡ ਬੋਡੀ ਦੇ ਕੀ ਆ ਬਾਹਰ ਦੀ ਬਾਹਰ ਸੰਸਕਾਰ ਕਰਨ ਵਾਸਤੇ ਕਿਹੜੇ ਬੰਦੇ ਨੇ ਸਾਈਨ ਕੀਤੇ ਸੀ? ਉਹੀ ਦਰਬਾਰਾ ਸਿੰਘ ਗੁਰੂ, ਜਿਨ੍ਹਾਂ ਨੂੰ ਇਹਨਾਂ ਨੇ ਟਿਕਟਾਂ ਵੀ ਲੜਾਈਆਂ, ਪ੍ਰਿੰਸੀਪਲ ਸੈਕਟਰੀ ਵੀ ਰੱਖਿਆ ਆਪਦਾ, ਉਹ ਦਰਬਾਰਾ ਸਿੰਘ ਗੁਰੂ, ਉਹਦੀ ਮਾਫੀ ਮੰਗਣੀ ਭੁੱਲ ਗਏ। ਤੇ ਹੋਰ ਜੇ ਮੈਂ ਦੱਸਣ ਲੱਗ ਜਾ, ਮੈਂ ਕਹਿਣਾ ਵੀ ਸਭ ਤੋਂ ਵੱਡਾ ਗੁਨਾਹ ਤਾਂ ਤੁਹਾਡਾ ਇਹ ਆ ਵੀ ਸਾਡੀ ਸਭ ਤੋਂ ਸਿਰਮੌਰ ਸੰਸਥਾ ਐਸਜੀਪੀਸੀ ਖਤਮ ਕਰਨ ਵਾਲੇ ਤੁਸੀਂ ਹੋ। ਤੇ ਸਭ ਤੋਂ ਵੱਡਾ ਜਿਹੜਾ ਰੁਤਬਾ ਜਿਹੜਾ ਸਾਡੇ ਵਾਸਤੇ ਸੀਗਾ, ਸਾਡੇ ਬਾਦਸ਼ਾਹ ਤੋਂ ਵੀ ਵੱਡਾ ਰੁਤਬਾ ਕਿਹਦਾ ਸੀ? ਅਕਾਲ ਤਖਤ ਦੇ ਜਥੇਦਾਰ ਦਾ। ਜਥੇਦਾਰ ਕੀ ਆ ਭਾਈ ਗੁਰਦਾਸ ਜੀ ਨੂੰ ਲਾਇਆ ਸੀ ਛੇਵੇਂ ਪਾਤਸ਼ਾਹ ਨੇ, ਕੀ ਆ ਅਹੁਦੇ ਸ਼ੁਰੂ ਕੀਤੇ ਸੀ। ਤੇ ਕੀ ਆ ਦੂਸਰਾ ਹੈੱਡ ਗ੍ਰੰਥੀ ਦਾ ਜਿਹੜਾ ਬਾਬਾ ਬੁੱਢਾ ਜੀ ਨੂੰ ਲਾਇਆ ਗਿਆ ਸੀ, ਇਹ ਲਾਇਆ ਕਿਨੇ? ਛੇਵੇਂ ਪਾਤਸ਼ਾਹ ਨੇ ਦੋ ਅਹੁਦੇ ਸ਼ੁਰੂ ਕੀਤੇ ਸੀ। ਇਹਨਾਂ ਦੋਨੇ ਅਹੁਦਿਆਂ ਦੀ ਮਰਿਆਦਾ ਨੂੰ ਖਤਮ ਕਰਕੇ ਤੁਸੀਂ ਮਿੱਟੀ 'ਚ ਮਿਲਾਤਾ, ਜਿਹਦੇ ਕਰਕੇ ਅੱਜ ਕੌਮ ਇੱਥੇ ਹਾਲਾਤਾਂ 'ਚ ਪਹੁੰਚੀ ਆ। ਇੱਕ ਚੱਜ ਦੇ ਜਥੇਦਾਰ ਦੀ ਲੋੜ ਆ। ਝੁੰਦਾ ਕਮੇਟੀ ਨੇ ਰਿਪੋਰਟ ਦਿੱਤੀ ਆ, ਬੜਾ ਜ਼ਬਰਦਸਤ ਕਿਹਾ ਕਿ ਜਿਹੜਾ ਜਥੇਦਾਰ ਲਾਇਆ ਜਾਊ ਇੱਕ ਫਿਕਸ ਟਰਮ ਵਾਸਤੇ ਲਾਇਆ ਜਾਵੇ। ਮੈਂ ਪਹਿਲਾਂ ਵੀ ਇੱਕ ਗੱਲ ਕਹੀ ਸੀ ਕਿ ਪੁਲਿਸ ਮੁਲਾਜ਼ਮ ਦੀ ਜਿਹੜਾ ਤਬਾਦਲਾ ਕਰ ਦੋ, ਏਐਸਆਈ ਚਾਹੇ ਡੀਐਸਪੀ, ਉਹ ਘੱਟੋ ਘੱਟ ਦੋ ਸਾਲ ਉਹਦਾ ਤਬਾਦਲਾ ਨਹੀਂ ਹੋਣਾ ਚਾਹੀਦਾ। ਸਿਆਸੀ ਲੋਕਾਂ ਨੂੰ ਪਾਸੇ ਕੀ ਉਹਨਾਂ ਦੇ ਅਪਰੋਚ ਦੇ ਉਹਨਾਂ ਪ੍ਰਭਾਵ ਥੱਲੇ ਨਹੀਂ ਹੋਣੇ ਚਾਹੀਦੇ, ਫੇਰ ਕੰਮ ਦੇਖਿਓ ਹੁੰਦੇ। ਤੇ ਮੈਂ ਕਹਿਣਾ ਅਕਾਲ ਦਾ ਜਥੇਦਾਰ ਤੁਹਾਡੇ ਪ੍ਰਭਾਵ ਤੋਂ ਮੁਕਤ ਹੋ ਕੇ ਜੇ ਕੰਮ ਕਰ ਲੇ ਨਾ, ਜਿਵੇਂ ਪਹਿਲਾਂ ਫੂਲਾ ਸਿੰਘ ਵਰਗੇ ਸਾਡੇ ਕੀ ਆ ਜਥੇਦਾਰ ਰਹੇ ਆ। ਕਿਹੜੇ ਜਥੇਦਾਰ? ਜਿਹੜੇ ਕੀ ਆ ਬਾਦਸ਼ਾਹ ਨੂੰ ਵੀ ਬੰਨ੍ਹ ਲੈਂਦੇ ਸੀ ਦਰਖਤ ਦੇ ਨਾਲ ਤੇ ਕੋੜਿਆਂ ਦੀ ਸਜ਼ਾ ਦਿੰਦੇ ਸੀ। ਅੱਜ ਤੁਹਾਡੇ ਕੋਲੇ ਕਿਰਦਾਰ ਵਾਲਾ ਕਿਹੜਾ ਹੈਗਾ? ਇੱਕ ਕਿਰਦਾਰ ਵਾਲੇ ਜਥੇਦਾਰ ਦੀ ਲੋੜ ਆ। ਮੈਂ ਕਹਿਣਾ ਐਸਜੀਪੀਸੀ ਵੀ ਸਣੇ ਅਕਾਲੀ ਦਲ ਸਾਰਾ ਕੁਝ ਸਿੱਧਾ ਹੋ ਜਾਣਾ, ਪਰ ਉਹ ਕਿਰਦਾਰ ਫੇਰ ਆਉਣੇ ਆ ਜੇ ਤੁਸੀਂ ਪਾਸੇ ਹੋਵੋਗੇ। ਮੈਂ ਇਸੇ ਕਰਕੇ ਕਹਿਣਾ ਜਿੰਨੇ ਆ ਸਰਵਣ ਸਿੰਘ ਫਿਲੌਰ ਵਰਗੇ ਹੋਰ ਰਖੜੇ ਵਰਗੇ ਇਕੱਠੇ ਹੋਏ ਆ। ਸਰਵਣ ਸਿੰਘ ਫਿਲੌਰ ਕਹਿੰਦਾ ਦੋ ਹਜ਼ਾਰ ਸੱਤ ਚ ਮੈਂ ਪੰਜਵੀਂ ਵਾਰੀ ਬਣਿਆ ਐਮਐਲਏ ਤੇ ਮੈਨੂੰ ਮੰਤਰੀਸ਼ਿਪ ਨਹੀਂ ਮਿਲੀ। ਚੰਦੂ ਮਾਜਰਾ ਰੁੱਸਿਆ ਫਿਰਦਾ, ਮਲੂਕਾ ਕਹਿੰਦਾ ਮੇਰੇ ਪੁੱਤ ਨੂੰ ਟਿਕਟ ਨਹੀਂ ਮਿਲੀ। ਉਹ ਤੁਸੀਂ ਨਿੱਜਵਾਦ ਦੇ ਮਾਰੇ ਹੋ, ਪਰਿਵਾਰਵਾਦ ਦੇ ਮਾਰੇ ਹੋ ਤੇ ਵਪਾਰਵਾਦ ਦੇ ਮਾਰੇ ਮਾਰੇ ਵੇ ਹੋ। ਮੈਂ ਕਹਿਣਾ ਜਿੰਨਾ ਚਿਰ ਸਿੱਖ ਕੌਮ ਦੇ ਨਾਲ ਜੁੜੇ ਵੇ ਲੋਕ, ਹਲਵਾ ਜੱਟ ਹੁੰਦੇ ਸੀ ਨਾ ਜਦੋਂ, ਸਧਾਰਨ ਕਿਸਾਨੀ ਵਾਲੇ ਲੋਕ ਇਹਦੀ ਅਗਵਾਈ ਕਰਦੇ ਸੀ, ਓਨਾ ਚਿਰ ਕੌਮ ਗਿਰਾਵਟ ਦੇ ਵਿੱਚ ਨਹੀਂ ਗਈ ਤੇ ਨਾ ਹੀ ਓਨਾ ਚਿਰ ਸਾਡਾ ਪੰਥ ਗਿਰਾਵਟ 'ਚ ਗਿਆ। ਜਦੋਂ ਜਾ ਕੇ ਬਿਜ਼ਨਸਮੈਨਾਂ ਨੇ ਬਿਜ਼ਨਸ ਮਾਡਲ ਆ ਗਿਆ, ਸੁਖਬੀਰ ਵਰਗੇ ਲੈ ਆਏ, ਉਦੋਂ ਜਾ ਕੇ ਸਾਡਾ ਕੀ ਆ ਖਤਮ ਹੋਣ ਲੱਗਾ। ਤੁਸੀਂ ਉਸ ਬਿਜ਼ਨਸ ਦੇ ਵਿੱਚ ਪਾਰਟਨਰ ਰਹੇ ਹੋ।
ਜਿਹੜੇ ਅੱਜ ਮਾਫੀ ਭੁੱਲਾਂ ਬਖਸ਼ਾਉਣ ਗਏ ਸੀ, ਤੁਸੀਂ ਭੁੱਲ ਦੇ ਲਾਇਕ ਨਹੀਂ ਹੈਗੇ। ਮੈਂ ਤੁਹਾਨੂੰ ਵੀ ਪੰਜਾਬੀਆਂ ਨੂੰ ਵੀ ਗੱਲ ਕਰਦਾ, ਬੜੇ ਲੋਕ ਉੱਠ ਕੇ ਖੜੇ ਹੋਣਗੇ, ਕੌਮ ਦੇ ਬੜੇ ਕੀ ਆ ਸੁਹਿਰਦ ਬੰਦੇ ਬੈਠੇ ਆ, ਉਹ ਆਪੇ ਸਾਂਭ ਲੈਣਗੇ। ਇਹਨਾਂ ਦੇ ਸਿਰਫ ਖਹਿੜਾ ਛੱਡਣ ਦੀ ਲੋੜ ਆ। ਅੱਜ ਜਿੰਨੇ ਬੰਦੇ ਆਏ ਸੀ, ਮੈਨੂੰ ਐਂ ਦੱਸ ਦਿਓ ਕਿਹੜੇ ਬੰਦੇ ਦੇ ਭਰੋਸੇ ਦੇ ਲਾਇਕ ਕਿਹੜਾ ਬੰਦਾ। ਜੇ ਇੱਕ ਵੀ ਭਰੋਸੇ ਦੇ ਲਾਇਕ ਆ, ਦੱਸ ਜ਼ਰੂਰ ਦਿਓ ਕਮੈਂਟ ਬਾਕਸ ਦੇ ਵਿੱਚ ਲਿਖ ਕੇ। ਜਥੇਦਾਰ ਅਕਾਲ ਤਖਤ ਦੇ ਜਿਹੜੇ ਪਹਿਲਾਂ ਰਹੇ ਆ, ਜਿਨ੍ਹਾਂ ਨੂੰ ਅੱਜ ਇਹ ਮੂਹਰੇ ਲਾਉਣ ਨੂੰ ਫਿਰਦੇ ਆ, ਉਹ ਮੂਹਰੇ ਨਹੀਂ ਲੱਗਦੇ ਮੇਰੇ ਹਿਸਾਬ ਨਾਲ। ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਨੇ ਅੱਜ ਤੋਂ ਸਾਲ ਪਹਿਲਾਂ ਕਹਿਤਾ ਸੀ, ਉਨਤਾਲੀਵੀਂ ਜਿਹੜੀ ਬਰਸੀ ਮਨਾਈ ਸੀ ਇਹਨਾਂ ਨੇ, ਉਹਦੇ ਤੇ ਸਪਸ਼ਟ ਤੌਰ ਤੇ ਉਹਨਾਂ ਕੇ ਗੱਲ ਕਹੀ ਸੀ। ਉਹ ਕਹਿੰਦਾ ਕਿਉਂ ਲੱਤਾਂ ਦੇ ਵਿੱਚ ਲਿਟੀ ਜਾਂਦੇ ਹੋ ਇਹਨਾਂ ਦੇ ਜਾ ਜਾ ਕੇ, ਤੁਸੀਂ ਕੌਮ ਨੂੰ ਇਕੱਠੀ ਕਰ ਲਓ, ਕੌਮ ਕੀ ਆ ਤਕੜੀ ਕਰ ਲਓ, ਤੁਹਾਨੂੰ ਲੋੜ ਨਹੀਂ। ਅੱਜ ਅਕਾਲ ਤਖਤ ਦੇ ਜਥੇਦਾਰ ਦੀ ਔਕਾਤ ਤੁਸੀਂ ਮਿੱਟੀ ਦੇ ਵਿੱਚ ਮਿਲਾ ਕੇ ਧਰਤੀ। ਤੇ ਸਾਡਾ ਸਭ ਤੋਂ ਵੱਡਾ ਜਿਹੜਾ ਜਰਨੈਲ, ਜਿਹਦੀ ਮਾ ਕੇ ਸਭ ਤੋਂ ਵੱਡਾ ਮਾ ਕੇ ਸਾਡੇ ਦਿਮਾਗਾਂ ਦੇ ਵਿੱਚ ਜਿਹਦੀ ਪੋਜੀਸ਼ਨ ਸੀ, ਅੱਜ ਉਹਨੂੰ ਗੌਲਦਾ ਕੋਈ ਨਹੀਂ। ਉਹ ਹਾਲਤ 'ਚ ਪਹੁੰਚਾਉਣ ਵਾਲੇ ਤੁਸੀਂ ਹੋ, ਕਿਸੇ ਦੀ ਔਕਾਤ ਨਹੀਂ ਸੀ ਸਾਡੀ ਕੌਮ ਨੂੰ, ਸਾਡੀ ਐਸਜੀਪੀਸੀ ਨੂੰ ਜਾਂ ਅਕਾਲੀ ਦਲ ਨੂੰ ਕੋਈ ਮਾ ਕੇ ਵੱਟਾ ਲਾ ਜਾਂਦਾ। ਜੇ ਅਕਾਲ ਤਖਤ ਦਾ ਜਥੇਦਾਰ ਮਾ ਕੇ ਇਹਨਾਂ ਰਬੜ ਦੀਆਂ ਸਟੈਂਪਾਂ ਨਾ ਬਣਦੇ, ਜਿਹੜੇ ਕੀ ਆ ਤੁਸੀਂ ਸਾਰੇ ਜੀ 'ਚ ਭਾਗੀਦਾਰ ਰਹੇ ਹੋ। ਸਭ ਤੋਂ ਪਹਿਲਾਂ ਤਾਂ ਉਹਨੂੰ ਛਡਾਉਣ ਦੀ ਲੋੜ ਆ। ਝੁੰਦਾ ਕਮੇਟੀ ਦੀਆਂ ਰਿਪੋਰਟਾਂ ਲਾਗੂ ਹੋ ਜਾਣ ਨਾ, ਤੁਹਾਡੇ ਸਾਰਿਆਂ ਦੇ ਚਪੇੜਾਂ ਵਾਂਗੂ ਵੱਜਣਗੀਆਂ। ਤੇ ਇੱਕ ਮੈਂ ਹਾਸੋ ਹੀ ਨਹੀਂ ਤੁਹਾਨੂੰ ਗੱਲ ਦੱਸਦਾ ਦੋਸਤੋ, ਕੱਲ ਇੱਕ ਸਾਡੇ ਏਰੀਏ ਦਾ ਬੰਦਾ, ਠੀਕ ਹੈ ਨਾ, ਜਿਹੜਾ ਨਵਾਂ ਨਵਾਂ ਹੁਣੇ ਮੈਂ ਕਿ ਭਾਜਪਾ ਚੋਂ ਇੱਧਰ ਆ ਕੇ ਰਲਿਆ, ਉਹ ਗੱਲ ਕੀ ਕਰ ਰਿਹਾ ਸੀ, ਕਹਿੰਦਾ ਚੰਨੀ ਸਾਹਿਬ ਨੇ ਬੜੀ ਵਧੀਆ ਗੱਲ ਕਹੀ, ਕਹਿੰਦਾ ਸੱਚੀ ਢੁਕਦੀ ਆ ਜਿਹੜੇ ਆ ਬਾਗੀ ਬੰਦੇ ਆ। ਮੈਂ ਬਾਗੀ ਨਹੀਂ ਕਹਿੰਦਾ ਇਹਨਾਂ ਨੂੰ, ਇਹ ਲੱਕੜ ਬੱਗੇ ਆ, ਬਾਗੀ ਨਹੀਂ ਹੈਗੇ, ਲੱਕੜ ਬੱਗੇ ਆ। ਮੈਂ ਕਹਿੰਦਾ ਉਹ ਬੰਦੇ ਨੇ ਗੱਲ ਕੀ ਕਹੀ, ਉਹ ਬੰਦਾ ਕਹਿੰਦਾ ਕਹਿੰਦਾ ਜੀ ਚੰਨੀ ਸਾਹਿਬ ਨੇ ਜਿਹੜੀ ਗੱਲ ਕਹੀ ਆ ਨਾ, ਹੈ ਅੱਜ ਕੱਲ੍ਹ ਅਕਾਲੀ ਦਲ 'ਚ ਸ਼ਾਮਲ ਹੋਇਆ ਨਵਾਂ ਨਵਾਂ ਬੀਜੇਪੀ ਛੱਡ ਕੇ। ਉਹ ਕਹਿੰਦਾ ਵੀ ਚੰਨੀ ਸਾਹਿਬ ਕਹਿੰਦੇ ਵੀ ਇਹਨਾਂ ਦੇ ਅੱਜ ਵੀ ਖਾਕੀ ਨੀਕਰਾਂ ਥੱਲੇ ਪਾਈਆਂ ਨਿਕਲਣਗੀਆਂ। ਉਹ ਮੈਂ ਕਹਿੰਦਾ ਇਹਨਾਂ ਦਾ ਲਿਬਾਸ ਪਹਿਲੀ ਕੀ ਆ, ਸਾਰੇ ਨਕਾਬ ਉੱਤਰ ਗਏ ਤੇ ਖਾਕੀ ਨੀਕਰ ਵੀ ਕੀ ਆ ਤਾਰ ਦੇਣਗੇ ਤਾਂ ਤੇੜੋਂ ਨੰਗੇ ਹੋ ਜਾਣਗੇ। ਸਭ ਨੂੰ ਪਤਾ ਖਾਕੀ ਨੀਕਰ ਵਾਲੇ ਕੌਣ ਨੇ। ਤੇ ਜਿਹੜਾ ਖਾਕੀ ਨੀਕਰਾਂ ਦੀ ਇਹ ਗੱਲ ਕਰ ਰਿਹਾ ਸੀ ਉਹਨੂੰ ਵੀ ਲੁਮਾ ਕੇ ਕੀ ਆ ਸਾਰੇ ਲੋਕ ਚੰਗੀ ਤਰ੍ਹਾਂ ਜਾਣਦੇ ਆ। ਪਰ ਉੱਥੇ ਸਧਾਰਨ ਸਿੱਖ ਤੇ ਸਧਾਰਨ ਅਕਾਲੀ ਵੀ ਉਹਦੇ ਨਾਲ ਬੈਠੇ ਸੀ, ਜਿਨ੍ਹਾਂ ਨੇ ਆਪਦਾ ਖੂਨ ਦਿੱਤਾ, ਲੋਕਾਂ ਨੇ ਸਿਰ ਦੇ ਦੇ ਕੇ, ਮੈਂ ਕਹਿਣਾ ਆਪਦਾ ਖੂਨ ਨਾਲ ਕੀ ਇਹਦੇ ਨਿਉ ਸਿੰਜੀ ਆ, ਲੋਕਾਂ ਦੇ ਸਿਰ ਲੱਗੇ ਆ ਅਕਾਲੀ ਦਲ ਦੀ ਨਿਉ ਦੇ ਵਿੱਚ। ਇਹਨੂੰ ਬਚਾਉਣ ਵਾਸਤੇ ਸਾਰੇ ਭਰਾ ਸੁਹਿਰਦਤਾ ਦੇ ਨਾਲ, ਠੀਕ ਹੈ। ਮੈਨੂੰ ਅੱਜ ਕਿਸੇ ਵੀਰ ਨੇ ਪੁੱਛਿਆ ਉਹਨੂੰ ਮਾਫੀ ਮਿਲ ਜੂ, ਮੈਂ ਆਖਿਆ ਨਹੀਂ ਮਿਲਣੀ। ਮੇਰਾ ਮੰਨਣਾ ਹੈ ਕਿ ਨਹੀਂ ਮਿਲਣੀ। ਜੇ ਤੁਹਾਨੂੰ ਲੱਗਦਾ ਕਿ ਇਹਨਾਂ ਨੂੰ ਮਾਫੀ ਨਹੀਂ ਦੇਣੀ ਚਾਹੀਦੀ ਤਾਂ ਇਸ ਨੂੰ ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਓ। ਤੇ ਜੇ ਤੁਹਾਨੂੰ ਮਾਫੀ ਦੇ ਲਾਇਕ ਲੱਗਦੇ ਆ ਤਾਂ ਮੈਨੂੰ ਐਂ ਦੱਸ ਦਿਓ ਵੀ ਕੀ ਪਰਮ ਗੁਨਾਹ ਤੋਂ, ਰਾਵਣ ਦੇ ਗੁਨਾਹ ਤੋਂ ਘੱਟ ਆ? ਕੀ ਇਹਨਾਂ ਨੇ ਸਾਡੀ ਕੌਮ ਨੂੰ ਬਚਾਉਣ ਵਾਲੇ ਦਾ ਭੇਸ ਪਾ ਕੇ ਸਾਡੀ ਕੌਮ ਨੂੰ ਨਹੀਂ ਬਰਬਾਦ ਕੀਤਾ? ਚਿੱਟੀ ਕ੍ਰਾਂਤੀ ਲਿਆਉਣ ਵਾਲੇ ਵੀ ਇਹੀ ਆ। ਮੈਂ ਚਿੱਟੇ ਦੀ ਗੱਲ ਕਰਦਾ ਜਿਹੜਾ ਪੰਜਾਬ ਦੀਆਂ ਨਸਾਂ 'ਚ ਵਾੜਿਆ, ਉਹਦੇ ਵੀ ਜ਼ਿੰਮੇਵਾਰ ਇਹ ਆ। ਦਸ ਸਾਲ ਜਿਹੜੇ ਇਹਨਾਂ ਨੇ ਮੱਗੇ ਹੰਢਾਏ ਆ। ਇਸ ਕਰਕੇ ਸਾਰੇ ਭਰਾਵਾਂ ਨੂੰ ਮੈਂ ਬੇਨਤੀ ਕਰਦਾ, ਕਿ ਇਹਨਾਂ ਲੋਕਾਂ ਨੂੰ ਸੱਤਾ ਤੋਂ ਪਾਸੇ ਰੱਖਣਾ ਤੇ ਅਕਾਲ ਤਖਤ ਤੋਂ ਤੇ ਐਸਜੀਪੀਸੀ ਤੋਂ ਤੇ ਸਾਰਿਆਂ ਤੋਂ ਪਾਸੇ ਰੱਖਣਾ ਸਾਡੇ ਸਾਰਿਆਂ ਦਾ ਫਰਜ਼ ਬਣਦਾ। ਝੁੰਦਾ ਕਮੇਟੀ ਨੇ ਕੀ ਕਿਹਾ ਉਹ ਮੈਂ ਕਹਿਣਾ ਹਕੀਕਤ ਆ। ਅੱਜ ਤੁਸੀਂ ਅਨਪੜ੍ਹ ਬੰਦੇ ਨੂੰ ਵੀ ਪੁੱਛ ਲਓ ਨਾ, ਪਿੰਡਾਂ ਵਾਲੇ ਬੈਠੇ ਅਕਾਲੀ ਬੰਦੇ ਨੂੰ ਪੁੱਛ ਲਓ ਕਿ ਪੰਥ ਨੂੰ ਬਚੂ ਕਿਵੇਂ, ਉਹ ਸਾਰੀ ਝੁੰਦਾ ਕਮੇਟੀ ਦੇ ਜਿਹੜੀ ਹੈਗੀ ਉਹ ਬਾਕੀ ਲੋਕਾਂ ਦੇ ਦਿਲ ਦੀ ਆਵਾਜ਼ ਆ। ਉਹੀ ਗੱਲਾਂ ਤੁਹਾਡੇ ਨਾਲ ਕੱਲ੍ਹ ਨੂੰ ਜਾਂ ਪਰਸੋਂ ਸਾਂਝੀਆਂ ਕਰਾਂਗੇ ਝੁੰਦਾ ਕਮੇਟੀ ਤੇ। ਅੱਜ ਦੇ ਲਈ ਇੰਨੀ ਹੈਗਾ ਕਾਫੀ ਆ। ਤੇ ਮੈਂ ਤੁਹਾਨੂੰ ਇੱਕੋ ਗੱਲ ਕਰਦਾ ਕਿ ਜੇ ਤੁਹਾਨੂੰ ਇਹ ਮਾਫੀਨਾਮੇ ਦੇ ਲਾਇਕ ਲੱਗਦੇ ਆ ਤਾਂ ਜ਼ਰੂਰ ਦੱਸਿਓ ਕਿ ਮਾਫੀ ਦੇ ਲਾਇਕ ਕਿਉਂ ਆ ਤੇ ਕਿਹੜੇ ਚੰਗੇ ਕਿਰਦਾਰ ਤੁਹਾਨੂੰ ਅੱਜ ਦਿਸੇ ਜਿਹੜੇ ਅਕਾਲ ਤਖਤ ਦੇ ਮਾ ਕੇ ਮਾਫੀ ਮੰਗਣ ਗਏ ਸੀ। ਮੈਂ ਤਾਂ ਇਹੀ ਕਹੂੰਗਾ ਕਿ ਇਹ ਬਿੱਲੀਆਂ ਨੇ ਜਿਹੜੀਆਂ ਅੱਜ ਹੱਜ ਜਾ ਕੇ ਆਈਆਂ, ਨੌ ਸੌ ਚੂਹੇ ਨਹੀਂ, ਸਾਡੇ ਪੁੱਤਾਂ ਦਾ ਮਾਸ ਨੋਚਣ ਵਾਲੇ ਇਹ ਗਿੱਧਾਂ ਨੇ ਅਸਲ ਦੇ ਵਿੱਚ। ਇਹਨਾਂ ਤੋਂ ਬਚੋ। ਤੇ ਮੈਂ ਇਹਨਾਂ ਨੂੰ ਮਾਫੀ ਦੇ ਮੈਂ ਕਿਹਾ ਕਿਸੇ ਸੰਦਰਭ ਦੇ ਵਿੱਚ ਇਹਨਾਂ ਨੂੰ ਮਾਫੀ ਦੇਣ ਦੇ ਹੱਕ 'ਚ ਨਹੀਂ ਹਾਂ। ਤੇ ਲੋਕ ਅਧਿਕਾਰ ਲਹਿਰ ਵੱਲੋਂ ਅਸੀਂ ਸਾਰੇ ਭਰਾਵਾਂ ਨੂੰ ਮੰਗ ਕਰਦੇ ਹਾਂ, ਅਕਾਲ ਅਕਾਲੀ ਦਲ ਨੂੰ ਬਚਾਉਣ ਲਈ, ਅਸਲ ਅਕਾਲੀਆਂ ਨੂੰ ਮੂਹਰੇ ਲਿਆਉਣ ਦੇ ਲਈ ਇਹਨਾਂ ਲੋਕਾਂ ਦਾ ਖੰਡਨ ਕਰਨਾ ਜ਼ਰੂਰੀ ਹੈ। ਕਈ ਮੈਨੂੰ ਕਹਿ ਜਾਂਦੇ ਵੀ ਤੂੰ ਅਕਾਲੀਆਂ ਦੇ ਬਾਅਦ ਕਿਉਂ ਪਿਆ, ਕਿਉਂਕਿ ਸਾਨੂੰ ਪਤਾ ਕਿ ਪੰਜਾਬ ਬਚਣਾ ਗੁਰਾਂ ਦੇ ਨਾਂ ਤੇ ਆ। ਤੇ ਉਹੀ ਪੰਥਕ ਕੀ ਆ ਸਫਾਂ ਦੇ ਵਿੱਚ ਜਿੰਨਾ ਚਿਰ ਕੀ ਆ ਸਾਡੇ ਲੋਕ ਉੱਠ ਕੇ ਖੜੇ ਨਹੀਂ ਹੁੰਦੇ ਪੰਥਕ ਧਿਰ ਦੇ ਮਗਰ ਲੱਗ ਕੇ, ਓਨਾ ਚਿਰ ਪੰਜਾਬ ਨਹੀਂ ਬਚਦਾ, ਨਾ ਸਾਡੀ ਨੌਜਵਾਨੀ ਬਚੇ। ਲੋਕਾਂ ਨੂੰ ਉਧਰ ਮੋੜਾ ਦੇਣ ਵਾਸਤੇ ਮੁਹਿੰਮ ਸਟਾਰਟ ਹੋ ਚੁੱਕੀ ਆ। ਸਾਰੇ ਭਰਾ ਆਉਣ ਵਾਲੇ ਟਾਈਮ 'ਚ ਸੁਹਿਰਦ ਰਹਿ ਕੇ ਚੰਗੇ ਕਿਰਦਾਰ, ਜਿਨ੍ਹਾਂ ਦੇ ਕਿਰਦਾਰ ਅਜੇ ਤੱਕ ਦਾਗੀ ਨਹੀਂ ਹੈਗੇ, ਉਹਨਾਂ ਲੋਕ ਆਉਣ ਵਾਲੇ ਟਾਈਮ 'ਚ ਆਪੇ ਹੀ ਮੂਹਰੇ ਆ ਜਾਣੇ ਆ, ਤੁਹਾਨੂੰ ਦਿਸਣੇ ਵੀ ਸ਼ੁਰੂ ਸ਼ੁਰੂ ਹੋ ਜਾਣਗੇ ਬੜੀ ਜਲਦੀ। ਉਹਨਾਂ ਦੇ ਨਾਲ ਸਾਥ ਜ਼ਰੂਰ ਦੇ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।